ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪੰਜਾਬ ਦੇ ਵਿੱਚ ਨਗਰ ਨਿਗਮ ਅਤੇ ਨਗਰ ਪੰਚਾਇਤ ਦੇ ਇਲੈਕਸ਼ਨਾਂ ਨੂੰ ਲੈ ਕੇ। ਦੱਸਦੀ ਕਿ ਉਹਦਾ ਵਿਗੁਲ ਜਿਹੜਾ ਵੱਜ ਚੁੱਕਿਆ, ਤਰੀਕ ਜਿਹੜੀ ਹੈ ਇੱਕੀ ਦਸੰਬਰ ਜਿਹੜੀ ਐਲਾਨੀ ਗਈ ਹੈ, ਜਿਸ ਦਿਨ ਵੋਟਾਂ ਪੈਣੀਆਂ। ਗੱਲ ਕਰੀਏ ਜੇ ਭੋਆ ਹਲਕੇ ਦੀ, ਜਿਹੜਾ ਪਠਾਨਕੋਟ ਦਾ ਭੋਆ ਹਲਕਾ ਹੈਗਾ, ਦੱਸਦੀ ਕਿੱਥੇ ਨਰੋਟ ਜੈਮਲ ਸਿੰਘ ਜਿਹੜਾ ਕਿਸੇ ਟਾਈਮ ਤੇ ਕਸਬਾ ਹੁੰਦਾ ਸੀ, ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਇਸ ਵੇਲੇ ਉੱਥੇ ਮੌਜੂਦ ਹੈ। ਇਹ ਕਸਬਾ ਹੈਗਾ ਨਰੋਟ ਜੈਮਲ ਸਿੰਘ, ਜਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨੂੰ ਨਗਰ ਪੰਚਾਇਤ ਦਾ ਜਿਹੜਾ ਦਰਜਾ ਮਿਲਿਆ ਸੀ। ਦੱਸਦੀ ਕਿ ਉਸ ਟਾਈਮ ਤੇ ਸਤਾਰਾਂ ਦੇ ਵਿੱਚ ਜਿਹੜੇ ਆ ਇਲੈਕਸ਼ਨ ਹੋਏ ਸੀਗੇ, ਜਿਹਦੇ ਵਿੱਚ ਗਿਆਰਾਂ ਦੀਆਂ ਗਿਆਰਾਂ ਸੀਟਾਂ ਜਿਹੜੀਆਂ ਹੈਗੀਆਂ ਜਿਹੜੀਆਂ ਕਾਂਗਰਸ ਵੱਲੋਂ ਜਿੱਤੀਆਂ ਗਈਆਂ ਸੀਗੀਆਂ। ਦੱਸਦੀ ਕਿ ਉਸ ਵੇਲੇ ਇਸ ਹਲਕੇ ਦੇ ਜਿਹੜੇ ਵਿਧਾਇਕ ਸੀਗੇ ਜੋਗਿੰਦਰਪਾਲ ਸੀਗੇ, ਤੇ ਜਦੋਂ ਇਲੈਕਸ਼ਨ ਕਰਵਾਏ ਸੀਗੇ ਗਿਆਰਾਂ ਦੀ ਗਿਆਰਾਂ ਸੀਟਾਂ ਜਿਹੜੀਆਂ ਕਹਿ ਸਕਦੇ ਆ ਵੀ ਕਾਂਗਰਸ ਨੇ ਜਿੱਤੀਆਂ ਸੀਗੀਆਂ, ਬੀਜੇਪੀ ਵੱਲੋਂ ਜਿਹੜਾ ਖਾਤਾ ਵੀ ਨਹੀਂ ਖੋਲ੍ਹਿਆ ਗਿਆ। ਦੱਸਦੇ ਕਿ ਹੁਣ ਫਿਰ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਨੇ, ਹੁਣ ਜਿਹੜਾ ਇੱਥੇ ਦੱਸਿਆ ਜਾ ਰਿਹਾ ਵੀ ਤਿਰਕੋਣਾ ਮਾ- ਜਿਹੜਾ ਮੁਕਾਬਲਾ ਹੋਣ ਜਾ ਰਿਹਾ, ਕਿਉਂਕਿ ਸੱਤਾ ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਵੀ ਹੈਗੀ ਆ, ਉਹਨਾਂ ਵੱਲੋਂ ਵੀ ਜਿਹੜੀ ਆਪਣੀ ਪਾਰਟੀ ਦੇ ਜਿਹੜੇ ਉਮੀਦਵਾਰ ਜਿਹੜੇ ਕਹਿ ਸਕਦੇ ਆ ਵੀ ਚੋਣ ਜ਼ਰੂਰ ਲੜਨਗੇ, ਤੇ ਬੀਜੇਪੀ ਵੀ ਜਿਹੜੀ ਹੈ ਚੋਣ ਜ਼ਰੂਰ ਲੜੇਗੀ। ਹੁਣ ਦੇਖਣਾ ਇਹ ਹੋਏਗਾ ਕਿ ਜਿਹੜਾ ਇੱਕੀ ਤਰੀਕ ਨੂੰ ਇਲੈਕਸ਼ਨ ਹੋਣੇ ਨੇ, ਵੋਟਾਂ ਪੈਣੀਆਂ, ਉਹਦੇ ਵਿੱਚ ਜਿਹੜੀ ਹੈ ਸੱਤਾਧਾਰੀ ਜਿਹੜੀ ਪਾਰਟੀ ਹੈ ਉਹ ਬਾਜੀ ਮਾਰਦੀ ਹੈ ਜਾਂ ਫਿਰ ਕਾਂਗਰਸ ਹੀ ਰਿਪੀਟ ਕਰਦੀ ਹੈ ਜਾਂ ਫਿਰ ਬੀਜੇਪੀ ਜਿਹੜੀ ਹੈ ਇੱਥੇ ਜਿਹੜੀ ਮੱਲ ਮਾਰਦੀ ਹੈ। ਦੋਸਤੋ, ਦੇਖਣਾ ਹੋਏਗਾ ਇੱਕੀ ਤਰੀਕ ਨੂੰ ਕੀ ਸਾਹਮਣੇ ਨਿਕਲ ਕੇ ਆਉਂਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।